ਤੁਸੀਂ ਵੇਖ ਰਹੇ ਹੋ ਅ, ਕਪੂਰਥਲਾ ਅ, ਜਿਹੜਾ ਰੋਡ ਹੈਗਾ, ਨਕੋਦਰ ਤੋਂ ਕਪੂਰਥਲਾ ਰੋਡ ਦੀਆਂ ਔਰ ਬਿ- ਬਿਲਕੁਲ ਲਾਗੇ ਆਪਾਂ ਕਹਿ ਸਕਦੇ ਹਾਂ ਕਿ ਨਕੀਨਾ ਫੋਰਟ, ਜਿਹੜਾ ਇੱਕ ਅ, ਪੈਲਸ ਹੈ, ਕਾਫੀ ਵਿਸ਼ਾਲ ਪੈਲਸ। ਸੋ ਇਸ ਦੇ ਬਿਲਕੁਲ ਲਾਗੇ ਇਹ ਜਿਹੜੇ ਲੱਗਦੇ ਖੇਤ ਨੇ, ਇਹਨਾਂ ਵਿੱਚ ਤੁਸੀਂ ਵੇਖ ਸਕਦੇ ਹੋ, ਦੇਖੋ ਲਗਾਤਾਰ ਧੂੰਆਂ ਉੱਠ ਰਿਹਾ ਔਰ ਜਿਹੜੀ ਸਾਡੇ ਕਿਸਾਨ ਵੀਰਾਂ ਵੱਲੋਂ ਅੱਗ ਲਗਾਈ ਗਈ ਹੈ। ਮੈਂ ਥੋੜਾ ਜ਼ੂਮ ਕਰਕੇ ਵਿਖਾ ਦਿੰਦਾ ਤੁਹਾਨੂੰ। ਸੋ ਇਹ ਜਿਹੜੀ ਅੱਗ ਅ, ਸਾਰੇ ਵੀਰਾਂ ਨੂੰ ਪਤਾ ਕਿ ਸੂਬਾ ਸਰਕਾਰ ਵੱਲੋਂ ਬਹੁਤ ਹੀ ਪਾਬੰਦੀਆਂ ਨੇ ਕਿ ਤੁਸੀਂ ਖੇਤਾਂ ਦੇ ਵਿੱਚ ਅੱਗ ਨਹੀਂ ਲਗਾ ਸਕਦੇ, ਕਿਉਂਕਿ ਇਹਦੇ ਨਾਲ ਬਹੁਤ ਸਾਰਾ ਪ੍ਰਦੂਸ਼ਣ ਵੀ ਫੈਲਦਾ ਹੈ। ਜਿੱਥੇ ਪ੍ਰਦੂਸ਼ਣ ਫੈਲਦਾ ਹੈ, ਉੱਥੇ ਨਾਲ ਹੀ ਜਿਹੜੇ ਛੋਟੇ ਛੋਟੇ ਜੀਵ ਜੰਤੂ ਅ, ਜਿਹੜੇ ਅ, ਆਪਾਂ ਖੇਤਾਂ ਦੇ ਲਾਗੇ ਲੱਗਦੇ, ਆਪਾਂ ਕਹਿ ਸਕਦੇ ਹਾਂ ਕਿ ਜਿਹੜੇ ਰੋਡ ਦੇ ਉੱਪਰ ਦਰਖਤਾਂ ਨੇੜੇ ਰਹਿੰਦੇ ਨੇ, ਉਹ ਵੀ ਬਹੁਤ ਸਾਰੇ ਜੀਵ ਜੰਤੂ ਜਿਹੜੇ ਅੱਗ ਦੇ ਵਿੱਚ ਸੜ ਕੇ ਮਰ ਜਾਂਦੇ ਨੇ। ਸੋ ਲਗਾਤਾਰ ਤੁਸੀਂ ਤਸਵੀਰਾਂ ਦੇਖ ਰਹੇ ਹੋ KD World News ਦੇ ਮਾਧਿਅਮ ਰਾਹੀਂ। ਸੋ ਅਸੀਂ ਇੱਥੋਂ ਗੁਜ਼ਰ ਰਹੇ ਸੀ, ਸੋਚਿਆ ਕਿ ਇਹ ਜਿਹੜਾ ਮੈਸੇਜ ਹੈ, ਜਿਹੜਾ ਸੁਨੇਹਾ ਸੂਬਾ ਵਾਸੀਆਂ ਨੂੰ ਜ਼ਰੂਰ ਜਾਣਾ ਚਾਹੀਦਾ ਹੈ। ਸੋ ਸਾਡੇ ਦਰਮਿਆਨ ਅ, ਕੁਝ ਵੀਰ ਵੀ ਨੇ, ਇਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ ਕਿ ਇਹ ਜਿਹੜੀ ਖੇਤਾਂ ਦੇ ਵਿੱਚ ਅ, ਫਸਲਾਂ ਤੋਂ ਬਾਅਦ, ਫਸਲਾਂ ਦੀ ਕਟਾਈ ਤੋਂ ਬਾਅਦ ਜਿਹੜੀ ਅੱਗ ਲਗਾਈ ਜਾਂਦੀ ਸਾਡੇ ਕਿਸਾਨ ਭਰਾਵਾਂ ਵੱਲੋਂ, ਕਿੰਨੀ ਕੁ ਜਾਇਜ਼ ਹੈ। ਹਾਂਜੀ ਵੀਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਵੀਰ, ਤੁਸੀਂ ਦੇਖਿਆ ਕਿ ਸਾਹਮਣੇ ਕਿਸਾਨ ਵੀਰਾਂ ਵੱਲੋਂ ਅੱਗ ਲਗਾਈ ਗਈ ਹੈ। ਅਕਸਰ ਇਹ ਇਸੇ ਤਰ੍ਹਾਂ ਹੁੰਦਾ, ਕਣਕ ਦੀ ਵਾਢੀ, ਝੋਨੇ ਦੀ ਵਾਢੀ ਤੋਂ ਬਾਅਦ ਸਾਡੇ ਕਿਸਾਨ ਵੀਰ ਕੀ ਕਰਦੇ ਨੇ ਕਿ ਜਿਹੜੀ ਅਹ, ਬਾਅਦ ਵਿੱਚ ਵਾਧੂ ਘਾਟੂ ਜਿਹੜਾ ਮਟੀਰੀਅਲ ਬਚ ਜਾਂਦਾ, ਉਹਨੂੰ ਅੱਗ ਲਗਾ ਦਿੰਦੇ ਨੇ। ਇਹ ਕਿੰਨਾ ਕੁ ਜਾਇਜ਼ ਹੈ?
ਇਹ ਬਿਲਕੁਲ ਜਾਇਜ਼ ਨਹੀਂ। ਦੇਖੋ ਜੀ, ਸੂਬਾ ਸਰਕਾਰ ਨੇ ਵਾਰ ਕਿੰਨੀ ਵਾਰ ਕਹਿ ਚੁੱਕੇ ਨੇ ਕਿ ਪਰਾਲੀ ਨਾ ਸਾੜੋ।
ਥੋੜਾ ਉੱਚੀ ਬੋਲੋ ਵੀਰ।
ਥਾਂ ਥਾਂ ਕੰਧਾਂ ਉੱਪਰ ਵੀ ਲਿਖਿਆ ਹੋਇਆ, ਪਰਾਲੀ ਨਾ ਸਾੜੋ, ਪਰਾਲੀ ਨਾ ਸਾੜੋ। ਉਸ ਦੇ ਬਾਵਜੂਦ ਵੀ ਇਹ ਦੇਖੋ ਆ ਕਿ- ਕਿੱਦਾਂ ਆਪਾਂ ਦੇਖ ਰਹੇ ਹਾਂ। ਮੈਂ ਵੀ ਇੱਥੋਂ ਗੁਜ਼ਰ ਰਿਹਾ ਸੀ, ਮੈਂ ਦੇਖਿਆ ਜੀ ਅੱਗ ਲੱਗੀ ਹੋਈ ਹੈ ਤੇ ਮੈਂ ਵੀ ਦੇਖਿਆ, ਸੋਚਿਆ ਵੀ ਇਹ ਬਹੁਤ ਗਲਤ ਹੈ ਜੀ। ਦੇਖੋ ਕਿੰਨੇ ਆ, ਦੇਖੋ ਜੀਵ ਜੰਤੂ, ਨਿ- ਨਿੱਕੇ ਨਿੱਕੇ ਕੀੜੇ ਮਕੌੜੇ ਕਿੰਨੇ ਮਰ ਰਹੇ ਨੇ। ਇਹ ਆਪਣੇ ਗੁਰੂ ਪੀਰਾਂ ਨੇ ਸਾਰਿਆਂ ਨੇ ਕਿਹਾ ਕਿ ਜੀਵ ਹੱਤਿਆ ਨਹੀਂ ਕਰਨੀ। ਇਹ ਜੀਵ ਹੱਤਿਆ ਨਹੀਂ ਤਾਂ ਹੋਰ ਕੀ ਆ?
ਬਿਲਕੁਲ।
ਕਿੰਨੇ ਦੇਖੋ ਮਰ ਗਏ ਆ, ਕਿੰਨੇ ਆ। ਦੇਖੋ, ਉਹ ਦੇਖੋ, ਉਹ ਦੂਰ ਤੱਕ ਦੇਖੋ ਅੱਗ ਕਿੱਦਾਂ ਲੱਗੀ ਹੋਈ ਹੈ। ਇਹ ਇਸ ਲਈ ਮੈਂ ਇਹਨਾਂ ਨੂੰ, ਕਿਸਾਨ ਵੀਰਾਂ ਨੂੰ ਬੇਨਤੀ ਕਰਦਾ ਕਿ ਸੂਬਾ ਸਰਕਾਰ ਜੋ ਕਹਿ ਰਹੀ ਹੈ, ਉਹਨਾਂ ਦੀ ਗੱਲਾਂ ਤੇ ਅਮਲ ਕਰਨ, ਇਸ ਤਰ੍ਹਾਂ ਪਰਾਲੀ ਨੂੰ ਨਾ ਸਾੜੇ।
ਸੋ ਵੀਰ, ਇਹ ਜਿਹੜੀ ਅੱਗ ਲਗਾ ਲਗਾਈ ਜਾਂਦੀ ਹੈ ਤੇ ਸੂਬੇ ਦੇ ਵਿੱਚ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਮਸ਼ੀਨਾਂ ਵੀ ਆ ਗਈਆਂ ਨੇ, ਜਿਹਦੇ ਨਾਲ ਜਿਹੜਾ ਆਪਣਾ ਵਾਧੂ ਘਾਟੂ ਜਿਹੜਾ ਪਰਾਲੀ ਦਾ ਮਲਬਾ ਆ, ਉਹਨੂੰ ਇਕੱਤਰ ਕਰਕੇ ਉਹਨੂੰ ਰਾਉਂਡ ਸ਼ੇਪ ਦੇ ਕੇ ਗੱਠਾਂ ਬੰਨ੍ਹੀਆਂ ਜਾਂਦੀਆਂ ਨੇ ਤੇ ਫਿਰ ਉਹ ਸੇਲ ਵੀ ਹੁੰਦੀਆਂ ਨੇ, ਫੈਕਟਰੀਆਂ 'ਚ ਵੀ ਜਾਂਦਾ ਹੈ।
ਹਾਂਜੀ।
ਤੇ ਕੀ ਸੂਬੇ ਦੇ ਸਾਰੇ ਕਿਸਾਨ ਇਹ ਜਿਹੜੀ ਅ, ਮਸ਼ੀਨ ਦੀ ਵਰਤੋਂ ਕਿਉਂ ਨਹੀਂ ਕਰਦੇ? ਤੁਹਾਨੂੰ ਕੀ ਲੱਗਦਾ?
ਦੇਖੋ, ਉਹ ਜਿਹੜੀ ਇਹ ਪਰਾਲੀ ਵਾਧੂ ਘਾਟੂ ਆਪਣੇ ਉਹ ਬਣਾਉਂਦੇ ਨੇ, ਪੰਡਾਂ ਜਿਹੀਆਂ ਬਣਾਉਂਦੇ ਨੇ ਤੀਹ ਤੀਹ ਚਾਲੀ ਚਾਲੀ ਕਿਲੋ ਦੀਆਂ, ਉਹ ਉਹਨਾਂ ਦੀਆਂ ਵਿਕ ਵੀ ਰਹੀਆਂ।
ਪੰਡਾਂ।
ਵੱਡੀਆਂ ਵੱਡੀਆਂ ਫੈਕਟਰੀਆਂ 'ਚ ਉਹ ਜਾ ਰਿਹਾ, ਠੀਕ ਹੈ ਕਿ ਨਹੀਂ? ਪਰ ਉਸ ਦੇ ਬਾਵਜੂਦ ਵੀ ਇਸ ਤਰ੍ਹਾਂ ਉਹ ਦੇਖੋ ਅੱਗ ਲਗਾ ਰਹੇ ਆ ਇਹ।
ਉਹ ਸਾਹਮਣੇ ਦਿਖਾਓ, ਅੱਗ ਲਾ ਰਿਹਾ ਆਪਣੇ ਸਾਹਮਣੇ ਉਹ।
ਉਸ ਦੇ ਬਾਵਜੂਦ ਵੀ ਜਦ ਕਿ ਸੂਬਾ ਸਰਕਾਰ ਨੇ ਕਿਤਨੀਆਂ ਮਸ਼ੀਨਾਂ ਇਹਨਾਂ ਨੂੰ ਦਿੱਤੀਆਂ ਨੇ, ਹਨਾ?
ਸੋ ਆਪਾਂ ਸਾਹਮ Zoom is not working.
ਹਾਂ, ਇਸ ਲਈ ਇਹ ਬਹੁਤ ਗਲਤ ਹੈ ਨਾ ਇਹ ਤਾਂ।
ਸੋ ਗੁਰਬਾਣੀ 'ਚ ਵੀ ਅ, ਗੁਰਬਾਣੀ ਦੇ ਵਿੱਚ ਬਹੁਤ ਸਾਰੇ ਫਰਮਾਨ ਨੇ ਅ, ਸਾਨੂੰ ਮਾਨਵਤਾ ਨੂੰ ਕਿ ਇਸ ਤਰ੍ਹਾਂ ਦੇ ਜਿਹੜੇ ਅ, ਕੰਮ ਨਹੀਂ ਕਰਨੇ ਚਾਹੀਦੇ।
ਹਾਂ, ਉਹੀ ਉਹੀ ਮੈਂ ਦੱਸ ਰਿਹਾ, ਗੁਰੂ ਪੀਰਾਂ ਨੇ ਕਿਹਾ।
ਪਰ ਫਿਰ ਵੀ ਅ, ਸਾਰੇ ਆਪਾਂ ਸਾਰੇ ਕਿਸਾਨਾਂ ਨੂੰ ਨਹੀਂ ਕਹਿ ਸਕਦੇ, ਬਹੁਤ ਸਾਰੇ ਕਿਸਾਨ ਠੀਕ ਵੀ ਨੇ।
ਹਾਂ,
ਸੋ ਅ, ਜਿਹੜੇ ਇਸ ਤਰ੍ਹਾਂ ਕਰਦੇ ਨੇ ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਤਰ੍ਹਾਂ ਅੱਗਾਂ ਨਾ ਲਾਈਆਂ ਜਾਣ, ਕਿਉਂਕਿ ਹੋਰ ਵੀ ਮਸ਼ੀਨਰੀ ਬਹੁਤ ਸਾਰੀ ਐਡਵਾਂਸ ਹੈ। ਦੇਖੋ, ਦੋ ਹਜ਼ਾਰ ਪੱਚੀ ਚੱਲ ਰਿਹਾ, ਆਪਾਂ ਇੱਕੀਵੀਂ ਸਦੀ ਦੇ ਵਿੱਚ ਜੀ ਰਹੇ ਹਾਂ। ਬਹੁਤ ਸਾਰੀ ਐਡਵਾਂਸ ਟੈਕਨੋਲੋਜੀ, ਐਡਵਾਂਸ ਮਸ਼ੀਨਾਂ ਆ ਚੁੱਕੀਆਂ ਨੇ, ਜਿਹਦੇ ਨਾਲ ਆਪਾਂ ਜਿਹੜਾ ਇਹ ਵਾਧੂ ਘਾਟੂ ਅ, ਜਿਹੜਾ ਮਲਬਾ ਆਪਾਂ ਕਹਿ ਸਕਦੇ ਹਾਂ, ਜਿਹੜਾ ਆਫਟਰ ਜਿਹੜੀਆਂ ਆਪਾਂ, ਅ, ਫਸਲ ਤੋਂ ਬਚ ਜਾਂਦਾ ਹੈ, ਉਹਨੂੰ ਆਪਾਂ ਜਿਹੜਾ ਕੰਟਰੋਲ ਕਰ ਸਕਦੇ ਹਾਂ ਜਾਂ ਉਹ ਰੀਸਾਈਕਲ ਕਰ ਸਕਦੇ ਹਾਂ।
ਪਰਾਲੀ
ਬਹੁਤ ਸਾਰੀਆਂ ਅਮ, ਸ਼- ਫੈਕਟਰੀਆਂ ਉਹ ਚੀਜ਼ ਖਰੀਦਦੀਆਂ ਨੇ। ਪਰ ਫਿਰ ਵੀ ਕਿਤੇ ਨਾ ਕਿਤੇ ਸਾਡੇ ਕ- ਕੁਝ ਕਿ- ਸਾਰੇ ਕਿਸਾਨ ਵੀਰਾਂ 'ਚ ਨਹੀਂ, ਕੁਝ ਕਿਸਾਨ ਵੀਰਾਂ 'ਚ ਬਹੁਤੀ ਕਾਹਲ ਪੈ ਜਾਂਦੀ ਹੈ, ਜਿਹਦੇ ਨਾਲ ਉਹ ਚਾਹੁੰਦੇ ਨੇ ਕਿ ਜਲਦ ਤੋਂ ਜਲਦ ਅਸੀਂ ਇਹ ਜਿਹੜਾ ਅ, ਮਲਬਾ ਇਹਦੀ ਸਫਾਈ ਕਰਕੇ ਅਗਲੀ ਫੀਸ ਅ, ਜਿਹੜੀ ਫਸਲ ਆਪਾਂ ਬੀਜ ਦਿੱਤੀ ਜਾਵੇ, ਪਰ ਇਹ ਬਿਲਕੁਲ ਜਾਇਜ਼ ਨਹੀਂ ਹੈਗਾ।
ਇਹ ਧਰਤੀ ਵੀ ਬੰਜਰ ਹੋ ਰਹੀ ਹੈ ਨਾਲ।
ਸੋ ਅ, ਸਾਡੇ ਵੀਰ ਦਰਮਿਆਨ ਨੇ, ਥੋੜ੍ਹੀਆਂ ਜਿਹੀ ਗੱਲਾਂ ਆਪਾਂ ਇਹਨਾਂ ਨੂੰ ਹੋਰ ਕਰਾਂਗੇ। ਵੀਰ, ਤੁਸੀਂ ਕੀ ਆਖਿਆ, ਇਹਦੇ ਨਾਲ ਬੰਜਰ ਵੀ ਹੋ ਜਾਂਦੀ ਹੈ ਜ਼ਮੀਨ?
ਹਾਂਜੀ, ਆ ਦੇਖੋ ਅਮ, ਜੋ ਸੜ ਕੇ ਸਵਾਹ ਹੋ ਰਹੀ ਹੈ, ਇਹ ਜ਼ਮੀਨ ਤੇ ਬੰਜਰ ਹੋ ਰਹੀ ਹੈ ਕਿ ਇਸ ਤੇ ਇਸ ਤੇ ਆਪਾਂ ਕੀ ਕੀ ਬੀਜ ਸਕਦੇ ਬਾਅਦ 'ਚ?
ਮਤਲਬ ਆਪਾਂ ਕਹਿ ਸਕਦੇ ਇਸ ਚੀਜ਼ ਦੇ ਬਹੁਤ ਸਾਰੇ ਸਾਈਡ ਇਫੈਕਟ ਨੇ।
ਹਾਂ, ਬਹੁਤ ਸਾਈਡ ਇਫੈਕਟ, ਬਹੁਤ ਬਹੁਤ ਤੋਂ ਵੀ ਬਹੁਤ ਜ਼ਿਆਦਾ ਨੇ। ਆ ਦੇਖੋ, ਤੁਸੀਂ ਦੇਖੋ ਅਸੀਂ ਸਵਾਹ ਸਵਾਹ ਹੋਈ ਆ। ਜਦੋਂ ਆਪਾਂ ਨੂੰ ਅੱਗ ਲਗਾਉਂਦੇ ਆ, ਇਹ ਜ਼ਮੀਨ ਬੰਜਰ ਹੀ ਹੋਣੀ, ਹੋਰ ਕੀ ਹੋਣਾ?
ਹੂੰ
ਮੈਨੂੰ ਸਮਝ ਨਹੀਂ ਲੱਗਦੀ ਇਹ ਕਾਹ ਤੋਂ ਇਹ ਇੱਦਾਂ ਦੇ ਕੰਮ ਕਰਦੇ ਆ।
ਵੀਰ, ਇਸ ਤਰ੍ਹਾਂ ਵੀ ਹੁੰਦਾ, ਜਿਵੇਂ ਆਪਾਂ ਵੇਖਿਆ ਵੈਸੇ ਉਹ ਕਿਸਾਨ ਵੀਰ ਉਹਨਾਂ ਨੇ ਸਾਈਡਾਂ ਤੇ ਇੱਕ ਰੋਲ ਆਪਾਂ ਕਹਿ ਦਿੱਤਾ ਕਿ ਹਲ ਮਾਰ ਦਿੱਤਾ ਕਿ ਇੱਧਰ ਜਿਹੜੀ ਅੱਗ ਨਾ ਆਵੇ, ਪਰ ਫਿਰ ਵੀ ਕਈ ਵਾਰ ਛੋਟਾ ਜਿਹਾ ਏਰੀਆ ਜਿਹੜਾ ਸੜਕਾਂ ਦੇ ਨਾਲ ਲੱਗਦਾ ਹੈ, ਆਪਾਂ ਵੇਖ ਸਕਦੇ ਹਾਂ ਕਿ ਉੱਥੇ ਗਲਹਿਰੀਆਂ ਵਗੈਰਾ ਬਹੁਤ ਸਾਰੇ ਜੀਵ ਜੰਤੂ ਛੋਟੇ ਰਹਿੰਦੇ ਨੇ।
ਹਾਂ, ਹਲ ਫੇਰਿਆ ਇੱਧਰ ਅੱਗ।
ਜੇਕਰ ਅੱਗ ਇੱਧਰ ਆਉਂਦੀ ਹੈ ਤੇ ਉਹ ਵੀ ਵਿਚਾਰੇ ਸੜ ਭੁੱਜ ਜਾਂਦੇ ਨੇ।
ਹਾਂ, ਧੂੰਆਂ ਨਹੀਂ ਨਾ, ਅੱਗ ਨਹੀਂ ਤਾਂ ਧੂੰਆਂ ਤਾਂ ਬਹੁਤ ਅਸਰ ਪਾ ਰਿਹਾ ਨਾ ਇਹਨਾਂ ਤੇ।
ਧੂੰਆਂ ਅਸਰ ਪਾ ਰਿਹਾ, ਪ੍ਰਦੂਸ਼ਣ ਮਤਲਬ।
ਪ੍ਰਦੂਸ਼ਣ ਹੁਣ ਦੇਖੋ ਅੱਗ ਇਹਨਾਂ ਕਰਕੇ ਪੋਲੂਸ਼ਨ ਹੋ ਰਿਹਾ, ਗਰਮੀ ਕਿੰਨੀ ਹੋ ਰਹੀ ਆ ਪੰਜਾਬ 'ਚ।
ਹੂੰ
ਇੱਕ ਤਾਂ ਦਰਖਤ ਵੱਢ ਹੋ ਰਹੇ ਆ, ਇੱਕ ਦੂਸਰਾ ਜੀ ਇਹ ਇਹ ਗਰਮੀ ਦਾ ਇਹ ਕਾਰਨ ਬਣ ਬਣ ਰਹੀ ਹੈ।
ਸੋ ਤੁਹਾਡਾ ਸੂਬੇ ਦੇ ਕਿਸਾਨ ਵੀਰਾਂ ਨੂੰ ਅਹ, ਕੀ ਜਿਹੜਾ ਮੈਸੇਜ ਹੈ, ਕੀ ਸੁਨੇਹਾ ਹੈ?
ਮੈਂ ਤੁਹਾਨੂੰ ਪਹਿਲਾਂ ਵੀ ਕਹਿ ਚੁੱਕਾ ਹਾਂ ਕਿ ਮੈਂ ਤਾਂ ਹੱਥ ਜੋੜ ਕੇ ਇਹੀ ਬੇਨਤੀ ਕਰਦਾ ਕਿ ਇਹ ਜਿਹੜੀ ਸੂਬਾ ਸਰਕਾਰ ਜੋ ਕਹਿ ਰਹੀ ਆ, ਉਸ ਉਹਨਾਂ ਦੀਆਂ ਗੱਲਾਂ ਤੇ ਅਮਲ ਕਰਨ ਕਿ ਪਰਾਲੀ ਨੂੰ ਨਾ ਸਾੜਨ।
ਧੰਨਵਾਦ ਜੀ।
ਬਸ, thank you, ਧੰਨਵਾਦ।
ਸੋ ਵੀਰ ਉਹਨਾਂ ਨੇ ਵੀ ਅਹ, ਸਾਥੀਓ ਸੁਨੇਹਾ ਦਿੱਤਾ ਕਿ ਪਰਾਲੀ ਨੂੰ ਅੱਗ ਨਾ ਲਾਈ ਜਾਵੇ। ਸੋ ਅਹ, ਇੰਨੀਆਂ ਤਸਵੀਰਾਂ ਵਿਖਾਉਂਦਾ ਹੋਇਆ ਸਾਰੇ ਵੀਰਾਂ ਤੋਂ ਇਜਾਜ਼ਤ ਚਾਹੁੰਦਾ ਵਾਂ ਜੀ। ਧੰਨਵਾਦ।
ਚੱਲ ਆ ਭਾਜੀ ਦਾ ਵੀ ਲੈ ਲੈਣਾ ਜੀ, ਲੈ ਲੈਣਾ ਜੀ।
ਹਾਂਜੀ, ਆਵਾਜ਼ ਪੰਜਾਬੀ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਕਿ ਇਹ ਕਪੂਰਥਲਾ ਰੋਡ।
ਉਹ ਵੀਡੀਓ ਬਣਾ।
ਜਿਹੜਾ Nakodar ਤੋਂ ਕਪੂਰਥਲੇ ਨੂੰ ਜਾ ਰਿਹਾ ਸੀ, ਉਹਦੇ ਉੱਤੇ
ਹੋਣੀ ਸੀ ਉੱਦਾਂ। ਮੈਂ ਪਤਾ ਨਹੀਂ ਆਉਣਾ।
ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਨਗੀਨਾ ਕੋਟ ਦੇ ਬਿਲਕੁਲ ਨਜ਼ਦੀਕ ਲੱਗਦੇ ਖੇਤਾਂ ਦੇ ਵਿੱਚ ਅਹ ਕਿਸਾਨਾਂ ਵੱਲੋਂ ਨਾੜ ਨੂੰ ਅੱਗ ਲਗਾਈ ਗਈ ਔਰ ਖੇਤ ਦੀਆਂ ਜ਼ਮੀਨ ਜਿਹੜੇ ਨੇ, ਉਹਨਾਂ ਦੇ ਵਿੱਚ ਅੱਗ ਜਿਹੜੀ ਆ ਪੂਰੀ ਤਰ੍ਹਾਂ ਫੈਲੀ ਗਈ ਹੈ।
ਮੈਂ ਵੀ ਸਿੱਖਣਾ ਹੈਗਾ ਬੋਲਣਾ। ਹੈਂ।